ਇਹ ਉਹੀ ਦਿਨ ਹੈ ਜਦੋਂ amritpal singh ਨੂੰ ਪੰਜਾਬ ਪੁਲਿਸ ਨੇ ਮੋਗਾ ਦੇ ਪਿੰਡ ਰੋਡੇ ਤੋਂ ਗ੍ਰਿਫਤਾਰ ਕੀਤਾ ਸੀ। amritpal singh ਇਸ ਵੇਲੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਕੈਦ ਹੈ। amritpal singh ਦੇ ਕਾਲੇ ਕਾਰਨਾਮਿਆਂ ਦਾ ਇੱਕ ਇੱਕ ਕਰਕੇ ਖੁਲਾਸਾ ਹੋ ਰਿਹਾ ਹੈ। ਦੇਸ਼ ਵਿਰੋਧੀ ਗਤੀਵਿਧੀਆਂ, ਗੈਂਗਸਟਰਾਂ ਨਾਲ ਲਿੰਕ, ਕਤਲ ਦਾ ਇਲਜ਼ਾਮ, ਡੇਟਿੰਗ ਐਪ ਤੇ ਕੁੜੀਆਂ ਨਾਲ ਚੈਟ। amritpal singh ਦੀ ਸਤਵੰਜਾ ਮਿੰਟ ਦੀ ਇੱਕ ਕਾਲ ਰਿਕਾਰਡਿੰਗ ਸਾਹਮਣੇ ਆਈ ਹੈ, ਜਿਸ 'ਚ ਪੈਸਿਆਂ ਦੀ ਲੈਣ ਦੇਣ, ਡਾਕਾ ਮਾਰਨ, ਹਥਿਆਰ ਮੰਗਵਾਉਣ, ਭਾਰਤ 'ਚੋਂ ਫਰਾਰ ਹੋਣ ਦੀ ਪਲਾਨਿੰਗ ਬਾਰੇ ਖੁਲਾਸਾ ਹੋਇਆ ਹੈ।
ਇੱਦਾਂ ਹੋ ਸਕਦਾ ਕਿਤੇ ਕੱਲ੍ਹ ਨੂੰ ਮੇਰੇ ਕੋਲ ਚਾਰ ਪੈਸੇ ਆ ਜਾਣ, ਹਨਾ, ਮੈਂ ਤੇਰੀ ਹੈਲਪ ਕਰਦਾ, ਤੂੰ ਮੇਰੀ ਕਰਦੇ ਕੱਲ੍ਹ ਨੂੰ, ਹਨਾ।
ਹੂੰ। ਉਹ ਰੌਲਾ ਤਾਂ ਹੁਣ ਉਹੀ ਹੈ ਨਾ ਵੀ ਹੁਣ ਆਪਣੇ ਕੱਲ੍ਹ ਨੂੰ ਹੋ ਸਕਦਾ ਵੀ ਆਪਾਂ ਨੂੰ ਲੱਖ ਰੁਪਈਆ ਵੀ ਥੋੜੀ ਚੀਜ਼ ਲੱਗੇ ਤੇ ਪਰ ਅੱਜ ਅੱਜ ਆਪਣੇ ਵਾਸਤੇ ਇੰਡੀਆ ਦਾ ਦਸ ਹਜ਼ਾਰ ਰੁਪਈਆ ਇੰਡੀਆ ਦਾ ਦਸ ਹਜ਼ਾਰ ਰੁਪਈਆ ਵੀ ਬਹੁਤ ਵੱਡੀ ਚੀਜ਼ ਹੈ।
ਉਹ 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 ਮਸਲਾ ਅਲੱਗ ਆ। ਹਾਂ, ਮੈਂ ਮੈਂ ਤੈਨੂੰ ਅੱਜ ਦੀ ਅੱਜ ਦੀ ਗੱਲ ਕਰਨੀ ਆ, ਅੱਜ ਦੀ ਗੱਲ ਕਰਨੀ ਆ। ਕਿੰਨੀ ਕਿੰਨੀ ਆਪਣੀ ਬਾਰਾਂ ਹਜ਼ਾਰ ਰੁਪਏ ਮੇਰੇ ਖਿਆਲ ਨਾਲ ਤਾਂ ਠੀਕ ਹੈ, ਹਨਾ, ਕਿ ਜਿਹੜਾ ਮਤਲਬ ਬਾਰਾਂ ਤੇਰਾਂ ਹਜ਼ਾਰ ਰੁਪਏ, ਮਤਲਬ ਜੇ ਤੇ ਇਦਾਂ ਕਰਨਾ, ਹਨਾ, ਕਿਸ਼ਤਾਂ ਵਾਲਾ ਕੰਮ ਕਰਨਾ, ਹਨਾ, ਫਿਰ ਮੈਂ ਉਹਨੂੰ ਕਹਿਣਾ ਵੀ ਭਈ ਜਿਹੜੇ ਹਿਸਾਬ ਨਾਲ ਤੂੰ ਪੈਸੇ ਬਣਾਏ ਆ, ਹਨਾ, ਵੀ ਏਦਾਂ ਵੀ ਦਸ ਹਜ਼ਾਰ ਰੁਪਏ ਤੈਨੂੰ ਦਵਾ ਦਿੰਦੇ ਆ, ਠੀਕ ਹੈ, ਦਸ ਹਜ਼ਾਰ ਰੁਪਈਆ ਮੈਂ ਕੋਸ਼ਿਸ਼ ਕਰਦਾ ਵੀ ਦਸ ਹਜ਼ਾਰ ਰੁਪਈਆ ਇਕੱਠਾ ਦੇ ਦੇ ਤੈਨੂੰ, ਹੈਂ।
ਹੂੰ। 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 ਹੂੰ।
Sukhpreet Singh Harino ਨੇ amritpal singh ਤੋਂ ਪੈਂਤੀ ਹਜ਼ਾਰ ਰੁਪਏ ਲੈਣੇ ਸਨ। ਆਡੀਓ ਕਾਲ 'ਚ ਇਹਨਾਂ ਪੈਸਿਆਂ ਨੂੰ ਲੈ ਕੇ ਗੱਲਬਾਤ ਹੋ ਰਹੀ ਹੈ। ਆਡੀਓ ਕਾਲ 'ਚ amritpal singh ਅਤੇ ਗੈਂਗਸਟਰ ਜੈਪਾਲ ਭੁੱਲਰ ਵਿਚਾਲੇ ਕਨੈਕਸ਼ਨ ਬਾਰੇ ਵੀ ਖੁਲਾਸਾ ਹੋਇਆ ਹੈ। amritpal singh ਦਾ ਕਹਿਣਾ ਸੀ, ਗੈਂਗਸਟਰ ਜੈਪਾਲ ਭੁੱਲਰ ਨੇ ਚਾਲੀ ਲੱਖ ਰੁਪਏ ਦੀ ਲੁੱਟ ਕੀਤੀ ਸੀ। ਇਹਨਾਂ ਪੈਸਿਆਂ 'ਚ amritpal singh ਦੇ ਹਿੱਸੇ ਦੇ ਦਸ ਲੱਖ ਰੁਪਏ ਸਨ। ਇਹ ਪੈਸੇ ਉਦੋਂ ਵਰਤਾਂਗਾ ਜਦੋਂ ਮੈਨੂੰ ਭਾਰਤ ਛੱਡ ਕੇ ਫਰਾਰ ਹੋਣਾ ਪਿਆ। amritpal singh ਨੇ ਸਿੱਖਾਂ ਨੂੰ ਵਰਗਲਾ ਕੇ ਉਹਨਾਂ ਦੇ ਜਜ਼ਬਾਤਾਂ ਨਾਲ ਖੇਡਿਆ, ਕੌਮ ਦੇ ਨਾਂ ਤੇ ਲੱਖਾਂ ਰੁਪਏ ਬਟੋਰੇ, ਜਿਨ੍ਹਾਂ ਨੇ ਪੈਸੇ ਦਿੱਤੇ ਉਹਨਾਂ ਨੂੰ ਹੀ ਗਾਲਾਂ ਕੱਢਣੀਆਂ। ਇਹ ਸਾਰੀ ਇਕੱਲੀ ਇਕੱਲੀ ਗੱਲ ਇਸ ਕਾਲ ਰਿਕਾਰਡਿੰਗ 'ਚ ਹੈ।
ਹਾਂ, ਤੇ ਮੈਨੂੰ ਬੰਦਿਆਂ ਨੇ ਪੰਜ ਲੱਖ ਰੁਪਈਆ ਭੇਜ ਦਿੱਤਾ
ਹੂੰ।
ਤੇ ਉਹ ਮੈਂ ਪਰ ਗਾੜੀ ਦੇ ਦਿੱਤੇ ਨਾ ਉਹਨਾਂ ਨੂੰ, ਜਿਹੜੇ ਬੰਦੇ ਨੂੰ ਜਾਣੇ ਚਾਹੀਦੇ ਸੀ, ਉਹ ਆਪਾਂ ਗਾੜੀ ਫੜਾ ਦਿੱਤੇ ਉਹਨਾਂ ਨੂੰ। ਆਪਣਾ ਤੈਨੂੰ ਪਤਾ ਇਹੋ ਜਿਹਾ ਮਸਲਾ ਹੀ ਨਹੀਂ ਕੋਈ ਪੈਸਿਆਂ ਦਾ। ਹੁਣ ਮੈਂ ਦੀਪ ਦਾ ਢਾਈ ਲੱਖ ਰੁਪਈਆ ਮਹੀਨੇ ਦਾ ਬੰਨਤਾ ਬੰਦਿਆਂ ਕੋਲੋਂ ਵੀ ਢਾਈ ਲੱਖ ਰੁਪਈਆ ਉਹਦਾ ਜਿਹੜਾ ਖਰਚਾ ਵਾ ਨਾ, ਉਹ ਆਪਾਂ ਦੇਣਾ।
ਹਾਂ।
ਦਸ ਬਾਰਾਂ ਬੰਦਿਆਂ ਦੀ ਡਿਊਟੀ ਲਾਤੀ ਬਾਹਰ ਬੈਠਿਆਂ ਦੀ ਇੱਕ ਸਾਲ ਲਾ ਕੇ, ਹਨਾ, ਵੀ ਉਹਦੇ ਗੱਡੀਆਂ ਦਾ ਖਰਚਾ, ਉਹਦੇ ਨਾਲ ਜਿਹੜੇ ਬੰਦੇ ਘੁੰਮਣ ਫਿਰਨਗੇ ਉਹਨਾਂ ਦਾ ਖਰਚਾ, ਹਨਾ।
ਹੂੰ।
ਤੇ ਉਹ ਮੈਂ ਢਾਈ ਲੱਖ ਰੁਪਈਆ ਦਾ ਇੰਤਜ਼ਾਮ ਕਰਾਤਾ। ਹੁਣ ਮੈਂ ਜੇ ਉਹਨਾਂ ਦੇ ਪੰਜਾਹ ਹਜ਼ਾਰ ਰੁਪਈਆ ਮੈਂ ਕੋਲ ਵੀ ਰੱਖ ਸਕਦਾ, ਉਹਦੇ ਚੋਂ ਦੋ ਦੇਈ ਜਾਵਾਂਗਾ, ਹਨਾ, ਵੀ ਮੈਂ ਹੀ ਹਾਂ ਇੱਥੇ ਜ਼ਿੰਮੇਵਾਰ ਬੰਦਾ, ਮੇਰੇ ਕੋਲ ਆਉਣੇ ਆ ਫਿਰ ਗਾਂਹ ਜਾਣੇ ਆ, ਹਨਾ, ਜਾਂ ਮੇਰੇ ਥਰੂ ਜਾਣੇ ਆ। ਪਰ ਮੈਂ ਯਾਰ ਉਹ ਪੈਸਾ ਤੈਨੂੰ ਪਤਾ ਵੀ ਉਹ ਪੈਸਾ ਨਿੱਜੀ ਤੌਰ ਤੇ ਵਰਤੀਏ ਤੇ ਬਹੁਤ ਮਾੜਾ ਪੈਂਦਾ ਕੰਮ।
ਗੈਂਗਸਟਰ ਜੈਪਾਲ ਭੁੱਲਰ ਦੇ ਹਰ ਮਾੜੇ ਕੰਮ ਦੀ ਜਾਣਕਾਰੀ amritpal singh ਨੂੰ ਸੀ। ਆਡੀਓ ਕਾਲ 'ਚ ਐਨਕਾਊਂਟਰ ਦੀ ਅਸਲ ਵਜ੍ਹਾ ਬਾਰੇ ਵੱਡਾ ਖੁਲਾਸਾ ਕੀਤਾ ਹੈ। amritpal singh ਦੇ ਮੁਤਾਬਕ ਜੈਪਾਲ ਭੁੱਲਰ ਨੇ ਹਥਿਆਰਾਂ ਦੀ ਖੇਪ ਸਰਹੱਦ ਪਾਰੋਂ ਮੰਗਵਾਈ ਸੀ। ਇਹ ਹਥਿਆਰ ਜਲੰਧਰ ਦੇ ਫਗਵਾੜਾ 'ਚ ਕਿਸੇ ਥਾਂ ਤੇ ਰੱਖੇ ਜਾਣੇ ਸਨ।
ਇਸ ਕੰਮ 'ਚ ਕਈ ਪੁਲਿਸ ਵਾਲੇ ਨਾਲ ਰਲੇ ਹੋਏ ਸਨ। ਪੈਸਿਆਂ ਦੇ ਲੈਣ ਦੇਣ 'ਚ ਜੈਪਾਲ ਭੁੱਲਰ ਦੇ ਸਾਥੀਆਂ ਨੇ ਦੋ ਪੁਲਿਸ ਵਾਲੇ ਮਾਰ ਦਿੱਤੇ। ਜੈਪਾਲ ਭੁੱਲਰ ਪੋਸਤ, ਅਫੀਮ, ਹਥਿਆਰ ਅਤੇ ਸੋਨੇ ਦੀ ਤਸਕਰੀ ਦਾ ਕੰਮ ਕਰਦਾ ਸੀ। ਤੇਈ ਅਪ੍ਰੈਲ ਦੋ ਹਜ਼ਾਰ ਤੇਈ ਵਾਲੇ ਦਿਨ ਜੇ amritpal singh Punjab ਪੁਲਿਸ ਦੀ ਗ੍ਰਿਫਤ 'ਚ ਨਾ ਆਉਂਦਾ ਤਾਂ ਉਹ ਵਿਦੇਸ਼ 'ਚ ਆਪਣਾ ਨਵਾਂ ਟਿਕਾਣਾ ਲੱਭ ਚੁੱਕਿਆ ਸੀ। ਐਸ਼ੋ ਆਰਾਮ ਲਈ ਜੇ ਪੈਸੇ ਦੀ ਕਮੀ ਪੈਂਦੀ ਤਾਂ ਕਈ ਕਿਲੋ ਦੇ ਹਿਸਾਬ ਨਾਲ ਸੋਨੇ ਦਾ ਇੰਤਜ਼ਾਮ ਕਰ ਚੁੱਕਿਆ ਸੀ।
ਹੋਰ ਰੌਲਾ ਇਹ ਮਸਲਾ ਇਹ ਆ ਵੀ ਪੈਸੇ ਇਹਨਾਂ ਦਾ ਖੇਡ ਨਹੀਂ ਹੈਗੀ ਏਡੀ ਔਖੀ। ਪੈਸਾ ਤਾਂ ਤੈਨੂੰ ਪਤਾ ਵੀ ਆਪਣੇ ਕੋਲ ਸਿਚੁਏਸ਼ਨ ਇਹ ਆ ਵੀ ਜਿੱਦਾਂ ਮੈਨੂੰ ਜ਼ਿਆਦਾ ਤੰਗੀ ਲੱਗੀ, ਮੈਂ ਤਾਂ ਕੈਸ਼ ਮੈਨ ਇੱਧਰ ਉੱਧਰ ਕਰ ਲੈਣੀ ਇੱਕ ਢਾਈ ਤਿੰਨ ਕਰੋੜ ਰੁਪਈਏ ਦਾ ਖੇਡ ਹੁੰਦੀ ਸਾਰੀ।
ਹੂੰ ਹੂੰ
ਵੀ ਜਦੋਂ ਕੰਮ ਹੀ ਆਪਾਂ ਇਹ ਕਰਨਾ, ਫਿਰ ਹੁਣ ਉਹ ਨੱਚਣ ਲੱਗ ਪਏ ਵਸੰਕਾ ਦੀ, ਉਹੀ ਗੱਲ ਆ। ਤੇ ਉਹ ਹੁਣ ਮੈਂ ਇਹ ਸੋਚਦਾ ਵੀ ਜਿਹੜਾ ਤੈਨੂੰ ਮੈਂ ਪ੍ਰੋਮਿਸ ਕੀਤਾ, ਉਹ ਤਾਂ ਮੈਨੂੰ ਪਤਾ ਨਾ ਵੀ ਮੇਰੇ ਕੋਲ ਹੈਗਾ ਪਿਆ। ਹੁਣ ਉਹ ਮੈਂ ਤਾਂ ਨਹੀਂ ਛੇੜਦਾ ਸਮਾਨ ਨੂੰ, ਠੀਕ ਹੈ।
ਹੂੰ
ਜਿਹੜੇ ਬੰਦੇ ਕੋਲ ਇੱਕ ਕੋਲ ਪਿਆ, ਉਹ ਤੇ ਆਪਾਂ ਨੂੰ ਪਤਾ ਵਾ ਸੋਨਾ ਵਾ ਤੇ ਪੈਸੇ ਆ, ਹਨਾ, ਉਹ ਤੇ ਬੰਦਾ ਆਪਣਾ ਜਾਣਕਾਰ ਆ। ਹੂੰ ਉਹ ਸਿਚੁਏਸ਼ਨ ਇਹ ਆ ਵੀ ਨਾ ਤੇ ਉਹ ਪੈਸਾ ਕੱਢ ਸਕਦਾ, ਉਹ ਸਾਲਾ ਰਹਿੰਦਾ ਹੈ ਵੀ ਜਿੱਦਾਂ ਸਾਈਕਲ ਨੂੰ ਪੈਂਚਰ ਨਹੀਂ ਲਾਉਂਦਾ ਹੁੰਦਾ, ਇਦਾਂ ਦੀ ਸਿਚੁਏਸ਼ਨ ਉਹਦੀ ਦਿਖਾਉਂਦਾ ਇਦਾਂ, ਹਨਾ।
ਹੂੰ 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 ਆਹੋ।
ਤੇ ਬਚਿਆ ਵੀ ਤਾਂ ਵਾ ਜੇ ਉਹਨੇ ਅੱਜ ਪੈਸੇ ਸ਼ੋਅ ਕਰਤੇ ਜਾਂ ਸੋਨਾ ਵੇਚਣ ਤੁਰ ਪਿਆ। ਸੋਨੇ ਦੀ ਟਰੇ ਜਿਹੜਾ ਸੋਨਾ ਨਾ, ਸੋਨੇ ਦੀ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਵੀ ਸੋਨੇ ਦੀ ਪਛਾਣ ਹੁੰਦੀ ਹੈ, ਲੁੱਟਣਾ ਤੇ ਗਹਿਣਾ ਹੁੰਦਾ, ਠੀਕ ਹੈ।
ਹੂੰ ਹੂੰ
ਹੁਣ ਸੁਨਿਆਰੇ ਕੀ ਆ ਵੀ ਜੇ ਤੇ ਕੋਈ ਆਪਣਾ ਜਾਣਕਾਰ ਹੋਵੇ ਬੰਦਾ ਜਿਹੜਾ ਰਿਸਕ ਲੈ ਸਕਦੇ, ਤੇ ਪੁਲਿਸ ਭੈਣ ਚੋ ਟੱਬਰ ਰੋਲ ਦਿੰਦੀ ਹੈ ਜੇ ਬੰਦੇ ਨੂੰ ਪਤਾ ਲੱਗ ਜਾਏ ਵੀ ਸੋਨਾ ਪਿਘਲਾ ਕੇ ਇਹਨਾਂ ਨੇ ਬਿਸਕੁਟ ਬਣਾਇਆ ਜਾਂ ਕੁਛ ਕੀਤਾ।
ਹੂੰ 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 ਹੂੰ
ਜਿਹੜਾ ਬਿਸਕੁਟ ਵੀ ਬਣਦਾ, ਉਹ ਵੀ ਕੰਪਨੀ ਦਾ ਬਣਦਾ। ਹੂੰ ਸੋ ਕੁੱਲ ਮਿਲਾ ਕੇ ਸੋਨਾ ਵੇਚਣਾ ਸਭ ਨਾਲੋਂ ਔਖੀ ਗੱਲ ਆ। ਜਿਹੜਾ ਕਿਤੇ ਵੀ ਤੁਸੀਂ ਵੇਚਣਾ ਨਾ ਸੋਨਾ, ਉਹ ਬਹੁਤ ਔਖਾ।
ਹਾਂ।
ਕਿਸੇ ਵੀ ਸਟੇਟ 'ਚ ਵੇਚ ਜੋ, ਖਬਰੀਆਂ ਨੂੰ ਪਤਾ ਹੁੰਦਾ ਵੀ ਸੋਨਾ ਇੰਨਾ ਜੇ ਵਿਕਿਆ ਨਾ ਕਦੇ, ਉਹਦੀ ਇਨਕੁਆਇਰੀ ਹੋਣੀ ਹੋਣੀ ਆ।
ਹੂੰ ਹੂੰ।
ਉਹ ਸੋਨਾ ਹੁਣ ਮੰਗਾਉਣਾ ਇੱਧਰ।
amritpal Singh ਦਾ ਖੂਫੀਆ ਪਲਾਨ। amritpal singh ਇਸ ਵੇਲੇ ਡਿਬਰੂਗੜ੍ਹ 'ਚ ਸਲਾਖਾਂ ਪਿੱਛੇ ਕੈਦ ਹੈ। ਪੰਜਾਬ ਪਹੁੰਚਣ ਲਈ ਹੱਥ ਪੈਰ ਮਾਰ ਰਿਹਾ ਹੈ। ਦੇਸ਼ ਦੀ ਸੁਰੱਖਿਆ ਸ਼ਾਂਤੀ ਲਈ ਜੇ ਕੋਈ ਖਤਰਾ ਪੈਦਾ ਕਰੇਗਾ, ਉਸ ਦਾ ਨਤੀਜਾ ਭੁਗਤਣਾ ਹੀ ਪਵੇਗਾ।